ਤੁਰਕ ਫੌਜਾਂ, ਮੁਖਬਰ, ਇਹਨਾਂ ਨੇ ਇਕੱਠਿਆਂ ਹੋ ਕੇ ਇੱਕ ਹੈਦਰੀ ਝੰਡੇ ਦੇ ਹੇਠ ਬਹੁਤ ਵੱਡੀ ਬਗਾਵਤ ਕੀਤੀ ਹੈ ਕਿ ਸਾਡੇ ਮਜ਼ਹਬ ਨੂੰ ਖਤਰਾ ਹੈ, ਸਾਡੇ ਦੀਨ ਨੂੰ ਖਤਰਾ ਹੈ, ਆਓ ਸਾਰੇ ਜਾਣੇ ਇਕੱਠੇ ਹੋਈਏ। ਉਸੇ ਤਹਿਤ ਹੈਦਰੀ ਝੰਡੇ ਹੇਠ ਬਹੁਤ ਸਾਰੇ ਜਿਹੜੇ ਮੁਸਲਮਾਨ ਉਹ ਇਕੱਠੇ ਹੋਏ ਨੇ ਕਿ ਆਓ, ਮਜ਼ਹਬ ਨੂੰ ਲੋੜ ਹੈ ਤੁਹਾਡੇ ਸਿਰ ਦੀ, ਜਿਸ ਨੂੰ ਮਜ਼ਹਬ ਨਾਲ ਪਿਆਰ ਹੈ, ਧਰਮ ਨਾਲ ਪਿਆਰ ਹੈ, ਆਓ ਉਹ ਆਪਣੇ ਸਿਰ ਨੂੰ ਕੁਰਬਾਨ ਕਰੋ, ਭੇਟ ਕਰੋ। ਜੇ ਕਿਸੇ ਕੋਲ ਪੈਸਾ ਨਹੀਂ ਹੈ ਤਾਂ ਉਹਨਾਂ ਆਖਿਆ ਅਸੀਂ ਦੇਵਾਂਗੇ, ਜੇ ਕਿਸੇ ਕੋਲ ਰਾਸ਼ਨ ਨਹੀਂ ਹੈ ਅਸੀਂ ਦੇਵਾਂਗੇ। ਤੁਰਕ ਫੌਜਾਂ, ਤੁਰਕ ਹਾਕਮ ਇਕੱਠੇ ਹੋ ਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ, ਨਾਮੋ ਨਿਸ਼ਾਨ ਮਿਟਾਉਣ ਵਾਸਤੇ ਹਿੰਦੁਸਤਾਨ ਦੇ ਅੰਦਰ ਪੱਬਾਂ ਭਾਰ ਹੋ ਚੁੱਕੇ ਨੇ। ਬਹੁਤ ਵੱਡੀ ਫੌਜ ਜਿਹੜੀ ਇਕੱਠਿਆਂ ਹੋ ਕੇ ਤੁਰਕਾਂ ਦੀ ਸਿੱਖਾਂ ਨੂੰ ਖਤਮ ਕਰਨ ਲਈ ਤੁਰੀ ਹੈ।
ਦੋਹਰਾ। ਝੰਡੋ ਗੱਡਿਓ ਕੱਢ ਈਦਗਾਹੈ, ਹੈਦਰੀ ਨਾਮ ਰਖਾਏ।
ਇਹਨਾਂ ਦੀਨੀਆਂ ਨੇ ਹੈਦਰੀ ਝੰਡਾ, ਜੋ ਕਿ ਹਰੇ ਰੰਗ ਦਾ ਹੁੰਦਾ ਹੈ, ਉਹ ਸ਼ਹਿਰੋਂ ਬਾਹਰ ਖੁੱਲ੍ਹੇ ਮੈਦਾਨ ਵਿੱਚ ਗੱਡ ਦਿੱਤਾ ਹੈ, ਜਿੱਥੇ ਨਮਾਜ਼ੀ ਇਕੱਠੇ ਹੋ ਕੇ ਨਮਾਜ਼ ਪੜ੍ਹਦੇ ਸਨ। ਉਹਨਾਂ ਇਕੱਠਿਆਂ ਹੋ ਕੇ ਉਹ ਝੰਡਾ ਜਦੋਂ ਗੱਡਿਆ ਹੈ ਤੇ ਸਾਰੇ ਨਵਾਬ ਜਿਹੜੇ ਉਹ ਤਿਆਰ ਬਰ ਤਿਆਰ ਹੋ ਗਏ ਨੇ ਤੇ ਉਹਨਾਂ ਇੱਕ ਐਲਾਨ ਕੀਤਾ ਕਿ ਆਓ ਇਕੱਠੇ ਹੋ ਮਜ਼ਹਬ ਵਾਸਤੇ, ਆਓ ਆਪਣੇ ਦੀਨ ਵਾਸਤੇ ਲੜਨ ਲਈ ਤਿਆਰ ਹੋ ਜਾਓ। ਅੱਜ ਤੁਹਾਡੇ ਮਜ਼ਹਬ ਨੂੰ ਤੁਹਾਡੀ ਲੋੜ ਹੈ।
ਜੋ ਕਾਇਮ ਦੀਨ ਪੈ ਰਲੈ, ਹਮੈ ਸੋ ਆਏ।
ਕਹਿੰਦੇ ਜਿਹੜਾ ਕੋਈ ਗਰੀਬ ਹੈ ਪਰ ਮਜ਼ਹਬ ਨੂੰ ਪਿਆਰ ਕਰਦਾ ਹੈ, ਉਹਨਾਂ ਆਖਿਆ ਵੀ ਢੋਲ ਵਜਾ ਕੇ ਕਿ ਆਪਣੇ ਦੀਨ ਲਈ ਲੜਨ ਵਾਸਤੇ ਆਓ ਇਕੱਠੇ ਹੋ।
ਸੋਰਠਾ। ਗੱਲ ਬਰੀ ਖੁਦਾਈਅਨ ਕਾਨ, ਬੱਧ ਬੱਧ ਲੱਕ ਬਹੁ ਜਾ ਖੜੇ।
ਇਹ ਗੱਲ ਖੁਦਾ ਪ੍ਰਸਤਾਂ ਦੇ ਕੰਨਾਂ ਵਿੱਚ ਪਈ ਕਿ ਸਾਰੇ ਇਕੱਠੇ ਹੋ ਗਏ, ਦੀਨ ਮਜ਼ਹਬ ਦਾ ਹੈਦਰੀ ਝੰਡਾ ਗੱਡ ਦਿੱਤਾ ਗਿਆ। ਨਵਾਬ ਵੀ ਸਾਰੇ ਤਿਆਰ ਹੋ ਗਏ, ਸਾਰੇ ਤਿਆਰ ਬਰ ਤਿਆਰ ਹੋ ਕੇ ਜੰਗ ਲੜਨ ਵਾਸਤੇ ਆਏ ਨੇ ਕਿ ਅਸੀਂ ਵੀ ਚੱਲੀਏ। ਸਭ ਨੇ ਲੱਕ ਬੰਨ੍ਹ ਲਏ ਨੇ, ਹਥਿਆਰ ਚੁੱਕ ਲਏ ਨੇ ਕਿ ਚਲੋ ਦੀਨ ਮਜ਼ਹਬ ਦਾ ਜੰਗ ਲੜਨ ਚੱਲੀਏ।
ਜਨ ਚਲੇ ਜ਼ਿਆਫਤ ਖਾਨ, ਪੈ ਜਮ ਭੱਛਨ ਉਨ ਤੱਕੈ।
ਭਾਈ ਰਤਨ ਸਿੰਘ ਭੰਗੂ ਆਖਦੇ ਨੇ ਕਿ ਇਹ ਸਾਰੇ ਇਕੱਠੇ ਹੋ ਕੇ ਜਦੋਂ ਚੱਲੇ ਨੇ ਤਾਂ ਇਹਨਾਂ ਆਖਿਆ ਕਿ ਜਾਣੋ ਆਪਣੇ ਵੱਲੋਂ ਤਾਂ ਚੱਲੇ ਨੇ, ਸ਼ੀਰਨੀਆਂ ਖਾਵਾਂਗੇ, ਉੱਥੇ ਚੰਗੀਆਂ ਜਲੇਬੀਆਂ ਨਿਕਲਣਗੀਆਂ, ਸੇਮੀਆਂ ਬਣਨਗੀਆਂ, ਉਹ ਖਾਵਾਂਗੇ। ਪਰ ਇਹ ਨਹੀਂ ਪਤਾ ਜੰਮ ਉਹਨਾਂ ਨੂੰ ਖਾਣ ਵਾਸਤੇ ਤੱਕ ਰਿਹਾ ਹੈ। ਉਹਨੂੰ ਲੱਗਿਆ ਸੀ ਵੀ ਮੁੱਠੀ ਭਰ ਸਿੰਘ ਨੇ, ਕੋਈ ਜੰਗਲਾਂ 'ਚ ਲੁਕਿਆ ਹੈ, ਕੋਈ ਕਿਤੇ ਲੁੱਕ ਕੇ ਵਕਤ ਕੱਟ ਰਿਹਾ ਹੈ, ਚਲੋ ਆਪਾਂ ਇਕੱਠੇ ਹੋ ਕੇ ਇੱਕ ਹੰਬਲਾ ਮਾਰੀਏ ਤੇ ਇਹਨਾਂ ਸਾਰੇ ਸਿੰਘਾਂ ਨੂੰ ਖਤਮ ਕਰ ਦਈਏ। ਇਸੇ ਤਹਿਤ ਉਹਨਾਂ ਹੰਬਲਾ ਮਾਰਨ ਹਿੱਤ ਇਕੱਠੇ ਹੋ ਕੇ ਚੱਲੇ ਨੇ। ਬਹੁਤ ਵੱਡੇ ਭੁਲੇਖੇ ਦਾ ਸ਼ਿਕਾਰ ਨੇ ਤੁਰਕ, ਵੀ ਅਸੀਂ ਤਾਂ ਸਿੱਖਾਂ ਨੂੰ ਮਾਰ ਕੇ ਖਤਮ ਕਰ ਦੇਣਾ ਅੱਜ ਬਸ। ਪਰ ਉਹ ਨਹੀਂ ਜਾਣਦੇ ਵੀ ਅੱਗੇ ਜੰਮ ਖੜਾ ਉਹਨਾਂ ਦੇ ਰਾਹ ਨੂੰ ਤੱਕ ਰਿਹਾ ਹੈ, ਮੌਤ ਉਹਨਾਂ ਵੱਲ ਭੱਜੀ ਆ ਰਹੀ ਹੈ।
ਚੌਪਈ। ਉਠਾਇਓ ਗੁਲਗੁਲੋ ਤਉ ਇਸ ਤੌਰ, ਜਿਮ ਡੇਰਾ ਕੀਓ ਆਏ ਲਾਹੌਰ।
ਆਖਦੇ ਨੇ ਇਸ ਤਰੀਕੇ ਨਾਲ ਇਹਨਾਂ ਨੇ ਦੀਨ ਮਜ਼ਹਬ ਦੇ ਨਾਮ ਤੇ ਡੰਡਾ ਰੋਲਾ, ਭਾਵ ਕਿ ਸ਼ੋਰ ਸ਼ਰਾਬਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਆਓ ਸਾਰੇ ਇਕੱਠੇ ਹੋਈਏ। ਇਹਨਾਂ ਮੁਗਲ ਪਠਾਣਾਂ ਅਰਾਈਆਂ ਆਦਿ ਨੇ ਜਿਵੇਂ ਲਾਹੌਰ ਜਾ ਕੇ ਡੇਰਾ ਕੀਤਾ ਹੈ ਕਿ ਆਓ ਸਾਰੇ ਇਕੱਠੇ ਹੋਵੋ।
ਮੁਹੰਮਦ ਤਕੀ ਔ ਅਨਾਇਤ ਖਾਨਾ, ਝੰਡੋ ਜੁਦੋ ਜਾ ਗੱਡਿਓ ਮੈਦਾਨ।
ਮੁਹੰਮਦ ਤੱਕੀ ਤੇ ਅਨਾਇਤ ਖਾਂ, ਇਹ ਦੋਵਾਂ ਨੇ ਇਲਾਕੇ ਦੇ ਵਿੱਚ ਜੋ ਰਹਿਣ ਵਾਲੇ ਸਨ, ਭੇਤੀ ਸਨ ਇਲਾਕੇ ਦੇ, ਇਹਨਾਂ ਨੇ ਵੱਖਰਾ ਝੰਡਾ ਗੱਡ ਲਿਆ ਹੈ ਰੜੇ ਮੈਦਾਨ ਦੇ ਵਿੱਚ ਕਿ ਆਓ ਸਾਡੇ ਪਾਸ ਇਕੱਠੇ ਹੋਵੋ।
ਉਹਨੇ ਕਹਿਓ ਜਾਓ ਹੋਕੋ ਦਿਵਾਏ, ਹੋਏ ਬੇਖਰਚ ਰਲੇ ਹਮ ਆਏ।
ਉਹਨਾਂ ਹੋਕਾ ਦਿਵਾ ਦਿੱਤਾ ਸਾਰਿਆਂ ਨੂੰ, ਐਲਾਨ ਕਰ ਦਿੱਤਾ ਵੀ ਜੇ ਕਿਸੇ ਕੋਲ ਖਰਚ ਨਹੀਂ ਹੈ, ਜਿਨ੍ਹਾਂ ਕੋਲ ਰੋਟੀ ਪਾਣੀ ਦਾ ਇੰਤਜ਼ਾਮ ਨਹੀਂ ਹੈ, ਉਹ ਸਾਡੇ ਝੰਡੇ ਹੇਠਾਂ ਆਉਣ, ਅਸੀਂ ਉਹਨਾਂ ਨੂੰ ਖਰਚਾ ਪੂਰਾ ਕਰਾਂਗੇ, ਹਥਿਆਰ ਦੇਵਾਂਗੇ, ਜੋ ਵੀ ਉਹਨਾਂ ਨੂੰ ਚਾਹੀਦਾ ਹੈ ਮਜ਼ਹਬ ਦੇ ਨਾਮ ਤੇ, ਬਸ ਉਹ ਲੜਨ ਵਾਸਤੇ ਤਿਆਰ ਹੋਣ, ਅਸੀਂ ਸਭ ਕੁਝ ਦੇਣ ਨੂੰ ਤਿਆਰ ਹਾਂ।
ਹੁਤੋ ਸਦਾਗਰ ਮੁਰਤਜ਼ਾ ਖਾਨ, ਰਲਿਓ ਸਿੰਘਨ ਮਾਰਨ ਸਵਾਬੇ ਜਾਨਾ।
ਇੱਕ ਮੁਰਤਜ਼ਾ ਖਾਨ ਸੌਦਾਗਰ ਵਪਾਰੀ ਸੀ, ਉਹ ਵੀ ਸਿੰਘਾਂ ਨੂੰ ਮਾਰਨ ਵਾਸਤੇ ਇਹਨਾਂ ਦੇ ਨਾਲ ਆ ਰਲਿਆ ਹੈ। ਪੁੰਨ ਦਾ ਕੰਮ ਸਮਝ ਕੇ ਚਲੋ ਦੀਨ ਮਜ਼ਹਬ ਦੇ ਨਾਮ ਤੇ ਸਿਰ ਲਾ ਦਈਏ।
ਔਰ ਰਲਿਓ ਹਾਜੀ ਬੇਗ ਮੁਗਲ, ਪੀਰ ਮੁਹੰਮਦ ਮੁੱਲਾ ਚੁਗਲ।
ਔਰ ਇੱਕ ਹਾਜੀ ਬੇਗ ਨਾਮ ਦਾ ਮੁਗਲ ਵੀ ਇਹਨਾਂ ਦੀਨੀਆਂ ਨਾਲ ਆ ਰਲਿਆ।
ਇੱਕ ਪੀਰ ਮੁਹੰਮਦ ਨਾਮ ਦਾ ਮੌਲਾਨਾ, ਜੋ ਕਿ ਬੜਾ ਚੁਗਲਖੋਰ ਸੀ, ਉਹ ਵੀ ਇਹਨਾਂ ਨਾਲ ਆ ਰਲਿਆ।
ਅਨਾਇਤੁੱਲਾ ਤਰਾਵੜੀਓ ਰਜਪੂਤ, ਆਏ ਸੋ ਫਸਿਓ ਕਿਸੇ ਕਸੂਤ।
ਕਹਿੰਦੇ ਤਰਾਵੜੀ ਤੋਂ ਅਨਾਇਤੁੱਲਾ ਵੀ ਆ ਰਲਿਆ। ਦੀਨ ਮਜ਼ਹਬ ਦਾ ਕੰਮ ਹੈ, ਥੋੜ੍ਹੇ ਜਿਹੇ ਸਿੰਘ ਨੇ, ਨਾਲੇ ਆਪਾਂ ਉੱਥੇ ਲੁੱਟ ਮਾਰ ਕਰਾਂਗੇ, ਨਾਲੇ ਇਹਨਾਂ ਨੂੰ ਮਾਰਾਂਗੇ। ਪਰ ਇਹ ਕੀ ਜਾਣਦੇ ਨੇ ਕਿ ਉੱਥੇ ਅਸੀਂ ਉਹ ਫਸ ਜਾਣਾ ਜਾ ਕੇ। ਇਹ ਆਪਣੇ ਵੱਲੋਂ ਪੂਰੀਆਂ ਤਿਆਰੀਆਂ ਕਰ ਰਹੇ ਨੇ।
ਦੋਹਰਾ। ਰਾਜੋ ਟੋਡਰ ਮੱਲ ਹੁਤੋ ਸ਼ਾਹ ਅਕਬਰ ਦੀਵਾਨਾ।
ਜ਼ਿਕਰ ਕਰਦੇ ਨੇ ਵੀ ਟੋਡਰ ਮੱਲ ਰਾਜਾ ਸੀ ਇਹ, ਅਕਬਰ ਬਾਦਸ਼ਾਹ ਦਾ ਦੀਵਾਨ ਸੀ, ਇਹ ਅਕਬਰ ਦਾ ਵਜ਼ੀਰ ਰਿਹਾ ਹੈ। ਯਾਦ ਰੱਖਿਓ ਪਿਆਰੇ, ਦੋ ਟੋਡਰ ਮੱਲ ਹੋਏ ਨੇ। ਇੱਕ ਟੋਡਰ ਮੱਲ ਉਹ ਸੀ ਜੋ ਸਰਹੰਦ ਦੇ ਵਿੱਚ ਦਾ ਇਤਿਹਾਸ ਹੈ, ਜਿਸ ਨੇ ਗੁਰੂ ਕੇ ਪਰਿਵਾਰ ਵਾਸਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਮੇਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਲਈ ਬਹੁਤ ਵੱਡਾ ਵਡਮੁੱਲਾ ਯੋਗਦਾਨ ਪਾਇਆ। ਇੱਕ ਟੋਡਰ ਮੱਲ ਦਾ ਉਹ ਜ਼ਿਕਰ ਆਉਂਦਾ ਹੈ, ਦੀਵਾਨ ਟੋਡਰ ਮੱਲ ਜੀ। ਇੱਕ ਟੋਡਰ ਮੱਲ ਸੀ ਅਕਬਰ ਦੇ ਦਰਬਾਰ ਦੇ ਵਿੱਚ। ਜ਼ਿਕਰ ਕਰਦੇ ਨੇ ਕਿ ਟੋਡਰ ਮੱਲ ਉਹ ਵੀ ਜਿਹੜਾ ਦੀਵਾਨ ਹੈ, ਜੋ ਅਕਬਰ ਦਾ ਵਜ਼ੀਰ ਰਿਹਾ ਸੀ, ਉਸ ਟੋਡਰ ਮੱਲ ਦਾ ਪੁੱਤਰ ਪਹਾੜ ਮੱਲ ਸੀ ਅਤੇ ਪਹਾੜ ਮੱਲ ਦਾ ਹੋਰ ਪੁੱਤਰ ਨਿਧਾਨ, ਕਹਿੰਦੇ ਬੇਸਮਝ, ਇਹ ਵੀ ਉੱਥੇ ਹਾਜ਼ਰ ਸੀ।
ਚੌਪਈ। ਬੈਵੀ ਸ਼ਾਮਤ ਤਬ ਘੇਰੋ, ਆਨ ਲਾਇਓ ਨਾ ਵੀ ਵਿੱਚ ਡੇਰੋ।
ਕਹਿੰਦੇ ਪਹਾੜ ਮੱਲ ਦਾ ਪੁੱਤਰ ਵੀ ਆ ਹਾਜ਼ਰ ਹੋਇਆ, ਉਸ ਦੀ ਵੀ ਮੌਤ ਆ ਗਈ ਸੀ, ਉਸ ਨੂੰ ਵੀ ਹੋਣੀ ਨੇ ਆ ਕੇ ਘੇਰ ਲਿਆ, ਉਹਦੀ ਵੀ ਸ਼ਾਮਤ ਆ ਗਈ ਸੀ। ਜਦੋਂ ਉਹਨੇ ਕਿਹਾ ਕਿ ਅਸੀਂ ਮਦਦ ਕਰਾਂਗੇ, ਜਿਹਦੇ ਕੋਲ ਕੁਝ ਨਾ ਹੋਵੇ, ਉਹਨਾਂ ਤੁਰਕਾਂ ਦੇ ਵਿੱਚ ਹਿੰਦੂਆਂ ਨੇ ਵੀ ਆਣ ਡੇਰਾ ਪਾਇਆ ਮੁਸਲਮਾਨਾਂ ਨੂੰ ਖੁਸ਼ ਕਰਨ ਵਾਸਤੇ।
ਜਿਸ ਪੈ ਜਾਓਗ ਖਰਚ ਮੁਕਾਏ, ਮੈਂ ਦੇਉ ਗੋਨਾ ਕਹਿਓ ਸੁਨਾਏ।
ਆਖਿਆ ਵੀ ਜਿਸ ਕਿਸੇ ਕੋਲ ਖਰਚ ਨਹੀਂ ਹੈ, ਐਲਾਨ ਕਰ ਦਿੱਤਾ ਵੀ ਮੁੱਕ ਗਿਆ ਹੈ, ਉਹ ਸਾਰੇ ਜਾਣੇ ਮੇਰੇ ਕੋਲ ਆਓ। ਪਹਾੜ ਮੱਲ ਦੇ ਪੁੱਤਰ ਨੇ ਇਉਂ ਆਖਿਆ ਵੀ ਮੈਂ ਸਭ ਨੂੰ ਖਰਚ ਦੇਵਾਂਗਾ।
ਦੋਹਰਾ। ਆਇਓ ਹੁਤੋ ਅਸਵਾਰ ਜੋ ਤਲਬਿਓ 1000।
ਜੋ 1000 ਘੋੜ ਸਵਾਰ ਮਾਮਲਾ ਤਲਬ ਕਰਨ ਦਿੱਲੀ ਤੋਂ ਆਇਆ ਹੋਇਆ ਸੀ, ਕਹਿੰਦੇ ਉਹ ਵੀ ਆ ਪੁੱਜਾ ਹੈ।
ਉਨਕੀ ਮਤ ਗਵਾਏ ਕੇ ਕੀਏ ਜਮਨ ਤੇ ਨਾਰ।
ਕਹਿੰਦੇ ਉਹਨਾਂ ਦੀ ਮੱਤ ਗਵਾ ਦਿੱਤੀ ਜਮਰਾਜ ਨੇ, ਬੁੱਧ ਫੇਰ ਦਿੱਤੀ ਹੈ। ਤੁਸੀਂ ਸ਼ਾਹੀ ਨੌਕਰ ਹੋ, ਤੁਸੀਂ ਤਾਂ ਇਹਨਾਂ ਤੋਂ ਲੈਣਾ ਕੀ ਹੈ, ਤੁਹਾਨੂੰ ਲੋੜ ਕੀ ਹੈ ਇਹਨਾਂ ਦੇ ਨਾਲ ਰਲਣ ਦੀ? ਪਰ ਦੀਨ ਮਜ਼ਹਬ ਦੇ ਨਾਮ ਉੱਤੇ ਇਹਨਾਂ ਨੂੰ ਵੀ ਚਾਉ ਚੜ੍ਹਿਆ। ਜਮਰਾਜ ਨੇ ਇਹਨਾਂ ਨੂੰ ਵੀ ਕਹਿੰਦੇ ਇਹਨਾਂ ਦੀ ਮੱਤ ਮਾਰ ਦਿੱਤੀ ਹੈ ਤੇ ਇਹ ਵੀ ਸਾਰੇ ਰਲ ਕੇ ਆਏ ਨੇ ਸਿੱਖਾਂ ਨੂੰ ਖਤਮ ਕਰਨ ਲਈ।
ਚੌਪਈ। ਨਵਾਬ ਖਾਤਰ ਉਹਨਾਂ ਤੋਪੈਂ ਦੇਈ, ਜੰਬੂਰ ਖਾਨੋਂ ਉਹਨਾਂ ਦਿਓ ਘਲਈ।
ਉਹਨਾਂ ਨੇ ਨਵਾਬ ਦੀ ਖਾਤਰ ਤੋਪਾਂ ਦਿੱਤੀਆਂ ਹਨ ਸਿੰਘਾਂ ਨਾਲ ਲੜਨ ਵਾਸਤੇ। ਇਹ ਤੋਪਖਾਨਾ ਸਾਡਾ ਲੈ ਜਾਓ ਸਿੰਘਾਂ ਨੂੰ ਮਾਰਨ ਲਈ। ਜੰਬੂਰ ਦਾ ਭਾਵ ਹੁੰਦਾ ਛੋਟੀਆਂ ਤੋਪਾਂ। ਜੰਬੂਰ ਖਾਨਾ ਵੀ ਤੁਰਕਾਂ ਦੀ ਮਦਦ ਵਾਸਤੇ ਭੇਜਿਆ ਹੈ।
ਜਿਸ ਜਿਸ ਹਿੰਮਤ ਜਾਣੈ ਹੋਏ, ਬੇਸ਼ੱਕ ਚੜ੍ਹੇ ਹੋਏ ਚੱਕਰ ਮੋਏ।
ਜਿਸ ਦੇ ਵਿੱਚ ਵੀ ਸਿੰਘਾਂ ਦੇ ਸਾਹਮਣੇ ਜਾਣ ਦੀ ਹਿੰਮਤ ਹੋਵੇ, ਜਿਸ ਕਿਸੇ ਨੇ ਵੀ ਕਿਸੇ ਦੇ ਖੂਨ ਨੇ ਉਬਾਲਾ ਖਾਧਾ ਹੋਵੇ, ਕਹਿੰਦੇ ਆਓ ਸਿੰਘਾਂ ਨਾਲ ਯੁੱਧ ਲੜਨ ਵਾਸਤੇ ਅੱਗੇ ਆਓ।
ਮੁਸਲਮਾਨੀ ਬਹੁ ਆਈ ਬਲ, ਅਲੀ ਅਲੀ ਕਹਿ ਕੇ ਭਈ ਰਲ।
ਕਹਿੰਦੇ ਉਹ ਨੌਕਰ ਵੀ ਦਿਆਂਗੇ ਉਹਨਾਂ ਨੂੰ, ਐਲਾਨ ਕਰ ਦਿੱਤਾ ਵੀ ਜਿਹੜਾ ਅੱਗੇ ਹੋ ਕੇ ਲੜੇਗਾ ਉਹਨੂੰ ਨੌਕਰ ਮਿਲਣਗੇ, ਉਹਨੂੰ ਅਸੀਂ ਬਹੁਤ ਕੁਝ ਇਨਾਮ ਦੇਵਾਂਗੇ। ਕਹਿੰਦੇ ਯਾ ਅਲੀ, ਯਾ ਅਲੀ ਦੇ ਨਾਅਰੇ ਮਾਰ ਕੇ ਲੱਖਾਂ ਮੁਸਲਮਾਨ ਰਲ ਗਏ ਨੇ ਆ ਕੇ। ਕਈ ਝੰਡੇ ਲੈ ਕੇ ਕਹਿੰਦੇ ਅੱਗੇ ਹੋ ਕੇ ਤੁਰ ਰਹੇ ਨੇ ਤੇ ਅਨੇਕਾਂ ਪ੍ਰਕਾਰ ਦੇ ਨਿਸ਼ਾਨ ਲਾਏ ਨੇ, ਨਗਾਰੇ ਤੇ ਚੋਟਾਂ ਮਾਰਦੇ ਇਕੱਠੇ ਹੋ ਕੇ ਆ ਰਹੇ ਹਨ।
ਆਇਓ ਇਕੱਤਰ ਹੋਏ ਅੱਧ ਜਹਾਨਾ, ਸਿੰਘ ਨਹੀਂ ਆਟੇ ਕਈ ਝੰਡੇ ਔ ਕਈ ਨਿਸ਼ਾਨਾ, ਆਇਓ ਇਕੱਤਰ ਹੋਏ ਅੱਧ ਜਹਾਨਾ।
ਕਹਿੰਦੇ ਮੁਸਲਮਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਏ ਨੇ। ਕਿਸੇ ਕੋਲ ਝੰਡੇ ਨੇ, ਕਿਸੇ ਕੋਲ ਨਗਾਰੇ ਨੇ, ਕੋਈ ਨਿਸ਼ਾਨ ਚੁੱਕੀ ਬੈਠਾ ਏ। ਕਹਿੰਦੇ ਇਕੱਠੇ ਹੋ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਇਕੱਠ ਜਿਹੜਾ ਟੱਪ ਗਿਆ, ਇਉਂ ਲੱਗਦਾ ਵੀ ਅੱਧਾ ਜਹਾਨ ਜਿਹੜਾ ਇਕੱਠਾ ਹੋ ਕੇ ਆ ਗਿਆ ਏ ਸਿੱਖਾਂ ਨੂੰ ਖਤਮ ਕਰਨ ਵਾਸਤੇ।
ਸਿੰਘ ਨਹੀਂ ਆਟੇ ਮਧ ਲੂਣ, ਜੈ ਲੁਕ ਬਚੇ ਨਾ ਲੱਭੈ ਸਕੂਨ।
ਹੁਣ ਸਿੰਘਾਂ ਦੀ ਗਿਣਤੀ ਦੱਸਦੇ ਵੀ ਜੇ ਹਿਸਾਬ ਕਰੀਏ ਕਿ ਸਿੰਘ ਕਿੰਨੇ ਸੀ, ਤੁਰਕ ਕਿੰਨੇ ਸੀ। ਸਿੰਘ ਤਾਂ ਆਟੇ ਵਿੱਚ ਲੂਣ ਵੀ ਨਹੀਂ ਸਨ। ਪਰਾਤ ਭਰੀ ਆਟੇ ਦੀ ਹੋਵੇ, ਚੂੰਢੀ ਭਰ ਲੂਣ ਪਾਈਏ ਤਾਂ ਬਰਾਬਰ ਹੋ ਜਾਂਦਾ ਹੈ। ਸਿੰਘਾਂ ਦੀ ਗਿਣਤੀ ਇੰਨੀ ਘੱਟ ਸੀ ਕਿ ਆਟੇ ਵਿੱਚ ਲੂਣ ਵੀ ਨਹੀਂ ਸੀ।
ਕੋਈ ਕੌਣ, ਨੁੱਕਰਾ, ਖੂੰਜਾ, ਕੁਝ ਵੀ ਨਹੀਂ ਇਹੋ ਜਿਹੀ ਥਾਂ ਜਿੱਥੇ ਸਿੰਘ ਜਾ ਕੇ ਲੁਕ ਜਾਵਣ। ਬਹੁਤ ਵੱਡੀ ਫੌਜ ਜਿਹੜੀ ਇਹਨਾਂ ਨੂੰ ਲੱਭਣ ਵਾਸਤੇ ਉਹ ਪਿੰਡਾਂ ਦੇ ਵਿੱਚ ਗਸ਼ਤ ਕਰ ਰਹੀ ਹੈ। ਜੰਗਲ ਬੇਲਿਆਂ 'ਚ ਸਿੰਘਾਂ ਨੂੰ ਲੱਭਿਆ ਜਾ ਰਿਹਾ ਹੈ ਵੀ ਜਿੱਥੇ ਵੀ ਸਿੰਘ ਮਿਲਣੇ ਨੇ, ਅਸੀਂ ਮਾਰ ਦੇਣੇ ਨੇ।
ਤੁਰਕ ਆਂਧੀ ਸਿੰਘ ਨਾਏ ਬਰੋਲੈ, ਇਮ ਕਰ ਸਿੰਘਨ ਹੱਥ ਨਾ ਖੋਲੈ।
ਭਾਈ ਰਤਨ ਸਿੰਘ ਭੰਗੂ ਆਖਦੇ ਨੇ ਵੀ ਤੁਰਕ ਤਾਂ ਹਨੇਰੀ ਦੀ ਤਰ੍ਹਾਂ ਨੇ। ਹਨੇਰੀ ਜਦੋਂ ਤੁਰਦੀ ਆ ਨਾ, ਇਹ ਇੱਕ ਸਫ਼ਰ ਤੈਅ ਕਰਦੀ, ਸਾਰੇ ਪਾਸੇ ਇੱਕ ਵਾਰ ਛਾ ਜਾਂਦੀ ਹੈ। ਮਿੱਟੀ ਘੱਟਾ ਉਡਾ ਕੇ ਸਭ ਕੁਝ ਤਬਾਹ ਕਰਦੀ ਜਾਂਦੀ ਹੈ ਹਨੇਰੀ, ਗੂੰਜ ਪਾਉਂਦੀ। ਉਹ ਸਾਰੇ ਇਲਾਕੇ ਨੂੰ ਪ੍ਰਭਾਵਿਤ ਕਰਦੀ ਹੈ ਹਨੇਰੀ। ਇੱਕ ਹੁੰਦਾ ਹੈ ਬਰੋਲਾ, ਜੋ ਬੜੀ ਥੋੜ੍ਹੀ ਜਿਹੀ ਜਗ੍ਹਾ ਤੋਂ ਪੈਦਾ ਹੋ ਕੇ ਘੁੰਮਦਾ ਘੁੰਮਦਾ ਥੋੜ੍ਹੇ ਜਿਹੇ ਇਲਾਕੇ ਵਿੱਚ ਘੁੰਮ ਕੇ ਖਤਮ ਹੋ ਜਾਂਦਾ ਹੈ। ਆਖਿਆ ਜਿਹੜੇ ਤੁਰਕ ਨੇ ਉਹ ਹਨੇਰੀ ਵਾਂਗੂ ਨੇ, ਪੂਰਾ ਇਲਾਕਾ ਵਗਲਿਆ ਇਹਨਾਂ ਨੇ। ਜਿਹੜੇ ਸਿੰਘ ਨੇ ਉਹ ਬਰੋਲੇ ਵਾਂਗ ਨੇ, ਬੜੇ ਥੋੜ੍ਹੇ ਜਿਹੇ ਇਲਾਕੇ ਦੇ ਵਿੱਚ, ਥੋੜ੍ਹੀ ਜਿਹੀ ਗਿਣਤੀ ਵਿੱਚ ਬਹੁਤ ਸਾਰਾ ਕਹਿੰਦੇ ਇਹਨਾਂ ਨੇ ਦਹਿਸ਼ਤ ਪਾਈ ਹੋਈ ਹੈ ਸਿੰਘਾਂ ਨੇ। ਐਡੀ ਵੱਡੀ ਤੁਰਕ ਫੌਜ ਵੀ ਸਿੰਘਾਂ ਤੋਂ ਡਰ ਰਹੀ ਹੈ।
ਬਹੁਤਨ ਸਿਉ ਕਿਆ ਥੋਰੇ ਕਰੈ, ਵਖਤ ਦੇਖ ਸਿੰਘ ਜਾਵੈ ਟਰੈ।
ਕਹਿੰਦੇ ਸਿੰਘ ਗੁਪਤ ਰਹੇ ਹਨ, ਸਿੰਘਾਂ ਨੇ ਆਉਂਦਿਆਂ ਨੇ ਹੱਥ ਨਹੀਂ ਖੋਲ੍ਹਿਆ। ਇੰਨਾ ਮੁਲਕ ਇਕੱਠਾ ਹੋ ਗਿਆ, ਇਹਨਾਂ ਨਾਲ ਤਾਂ ਨੁਕਸਾਨ ਹੋਵੇਗਾ। ਸਿੰਘ ਆਸਾ ਪਾਸਾ ਕਰਦੇ ਰਹੇ। ਬਹੁਤਿਆਂ ਨਾਲ ਥੋੜ੍ਹਿਆਂ ਦਾ ਕੀ ਮੁਕਾਬਲਾ? ਘਣ ਜੀਤੇ ਸੂਰਮੇ, ਸੂਰਮਾ ਹਾਰੇ। ਬਹੁਤਿਆਂ ਨੇ ਜਿੱਤਣਾ ਹੀ ਹੁੰਦਾ ਹੈ, ਸੂਰਮਿਆਂ ਨੇ ਹਾਰਨਾ ਹੀ ਹੁੰਦਾ ਹੈ। ਆਖਿਆ ਸਿੰਘਾਂ ਨੇ ਤੇਜ਼ੀ ਨਹੀਂ ਕੀਤੀ, ਇਕੱਠੇ ਹੋ ਕੇ ਇਹਨਾਂ ਦੇ ਗਲ ਪੈ ਜਾਈਏ। ਸਿੰਘ ਵਿਚਾਰਦੇ ਰਹੇ ਕਿ ਕਿਵੇਂ ਸਮਾਂ ਟਪਾਈਏ। ਸਮਾਂ ਦੇਖ ਕੇ ਸਿੰਘ ਟਲ ਜਾਂਦੇ ਨੇ ਤੇ ਆਸਾ ਪਾਸਾ ਵੱਟ ਜਾਂਦੇ ਹਨ।
ਭਈ ਸਿੰਘਨ ਕੋ ਔਖੀ ਗੱਲ, ਬਚੇ ਤਹਾਂ ਜੈ ਭਾਰੋ ਝੱਲ।
ਸਿੰਘਾਂ ਨੂੰ ਚੱਲਣਾ ਵੀ ਬੜਾ ਔਖਾ ਹੈ। ਸਿੰਘਾਂ ਵਾਸਤੇ ਬੜੀ ਔਖੀ ਗੱਲ ਬਣ ਗਈ ਹੈ, ਕਿਉਂਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਨੇ। ਹਕੂਮਤ ਚੱਪਾ ਚੱਪਾ ਲੱਭ ਰਹੀ ਹੈ ਵੀ ਕਿਤੋਂ ਕੋਈ ਸਿੱਖ ਮਿਲੇ, ਅਸੀਂ ਉਹਨੂੰ ਮਾਰ ਦੇਣਾ ਹੈ, ਖਤਮ ਕਰ ਦੇਣਾ ਹੈ। ਹਰ ਥਾਵਾਂ ਤੇ ਸਿੰਘਾਂ ਨੂੰ ਛਾਪੇ ਮਾਰ ਕੇ ਲੱਭਿਆ ਜਾ ਰਿਹਾ ਹੈ। ਪਰ ਸਿੰਘਾਂ ਲਈ ਇਹ ਸਮਾਂ ਟਪਾਉਣਾ ਬਹੁਤ ਔਖਾ ਹੋ ਗਿਆ ਹੈ। ਹੁਣ ਛੋਟੇ ਛੋਟੇ ਝੱਲ ਵੀ ਨਹੀਂ ਬਚਾ ਸਕਦੇ ਵੀ ਉਹ ਉੱਥੇ ਜਾ ਕੇ ਅਸੀਂ ਬਚ ਜਾਈਏ। ਫਿਰ ਇਹਨਾਂ ਕੀ ਕੀਤਾ, ਭਾਰੀ ਝੱਲ, ਸੰਘਣੇ ਜੰਗਲ ਜਿਹੜੇ ਨੇ ਉਹ ਲੱਭਣੇ ਸ਼ੁਰੂ ਕੀਤੇ ਤੇ ਉੱਥੇ ਲੁਕ ਕੇ ਝੱਲਾਂ ਦੇ ਵਿੱਚ ਬੈਠ ਕੇ ਵਕਤ ਟਪਾਇਆ। ਕਿੰਨਾ ਔਕੜਾਂ ਭਰਿਆ ਸਮਾਂ ਸਾਡੇ ਬਜ਼ੁਰਗਾਂ ਉੱਤੇ ਆਇਆ, ਜਿਨ੍ਹਾਂ ਸਿੱਖੀ ਦੀ ਹੋਂਦ ਬਚਾਉਣ ਖਾਤਰ ਕਿੰਨੇ ਕਸ਼ਟ ਆਪਣੇ ਤਨ ਉੱਤੇ ਝੱਲੇ ਨੇ।